ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰਾਂ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਕਿ ਅੱਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋਈ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਵਧੀਆ ਚੱਲਦਾ ਜੀ।
ਚਲੋ ਵਧੀਆ ਬਾਈ। ਬਾਈ ਨਾਮ ਤੇ ਐਡਰੈਸ ਦੱਸ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਆ, ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਚਾਰ ਵੱਛੀਆਂ ਨੇ ਅੱਜ?
ਚਾਰ ਵੱਛੀਆਂ ਬਾਈ।
ਠੀਕ ਆ।
ਇਹਨਾਂ ਦੀ ਏਜ ਹੈਗੀ ਹੈਗੀ ਆ, ਜਿਹੜੀਆਂ ਵੱਡੀਆਂ ਵੱਛੀਆਂ ਸਾਲ ਸਾਲ ਦੀਆਂ ਨੇਗੀਆਂ, ਉਹ ਛੋਟੀ ਵੱਛੀ ਗਿਆਰਾਂ ਕੁ ਮਹੀਨੇ ਦੀ ਆ।
ਠੀਕ ਆ। ਠੀਕ ਆ ਬਾਈ।
ਹਾਂਜੀ।
ਠੀਕ ਆ, ਤੇ ਕੀ ਆਫਰ ਅੱਜ ਫਿਰ?
ਆਫਰ ਬਾਈ ਡਿਲੀਵਰੀ ਫ੍ਰੀ ਹੈਗੀ।
ਠੀਕ ਆ।
ਮੁੱਲ ਕਰਾਉਣ ਨੂੰ ਪੈਂਤੀ ਕਰਾ ਲਓ, ਬੱਤੀ ਕਰਾ ਲਓ, ਆਪਾਂ ਤੀਹ ਹਜ਼ਾਰ ਦੇ ਹਿਸਾਬ ਨਾਲ ਦੜਾ ਦੇਵਾਂਗੇ ਜੀ ਇਹ ਚਾਰੇ ਵੱਛੀਆਂ ਇਕੱਠੀਆਂ।
ਹੂੰ ਤੀਹ ਹਜ਼ਾਰ ਦੇ ਹਿਸਾਬ ਨਾਲ ਦੜਾ ਦੇ ਦਾਂਗੇ, ਚਾਰੇ ਵੱਛੀਆਂ ਇਕੱਠੀਆਂ, ਤੇ ਕਿਰਾਇਆ ਜਿਹੜਾ ਬਿਲਕੁਲ ਫ੍ਰੀ ਹੋ ਜਾਣਾ ਨਾ ਬਈ।
ਟੌਪ ਆ ਮੰਨ ਲਓ ਜਮਾ, ਕਿਰਾਇਆ ਬਿਲਕੁਲ ਫ੍ਰੀ ਹੈਗਾ ਬਾਈ।
ਹੂੰ ਬਰੀਡ ਵਾਈਜ਼ ਕੋਈ ਘਾਟ ਨਹੀਂ ਹੈ ਨਾ?
ਬਰੀਡ ਵਾਈਜ਼ ਕੋਈ ਘਾਟ ਨਹੀਂ ਬਾਈ, ਟੌਪ ਤੇ ਨਗੀਨੇ ਪ੍ਰੋਪਰ ਰਿਕਾਰਡ ਹੈਗਾ ਬਾਈ।
ਠੀਕ ਆ, ਰਿਕਾਰਡ ਪ੍ਰੋਪਰ ਹੈਗਾ ਬਾਈ ਸਾਰੀਆਂ ਦਾ? ਠੀਕ ਆ, ਬਾਕੀ ਬਾਈ ਨਾਲ ਕੱਲੀ ਕੱਲੀ ਦੀ ਗੱਲ ਕਰਦੇ ਆ, ਕੋਈ ਚੱਕਰ ਨਹੀਂ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਵੇਖਦੇ ਆ, ਸਾਲ ਕੁ ਦੀ ਉਮਰ ਹੈ ਜੀ?
ਇਹਦੀ ਸਾਲ ਕੁ ਦੀ ਉਮਰ ਆ ਗਈ ਡਾਕਟਰ, ਮਿਲਕ ਟੀਥ ਵੱਛੀਆਂ ਨੇਗੀਆਂ ਤੇ ਹਾਈਟ ਲੈਂਥ ਪੂਰੀ ਫੁੱਲ ਆ ਗਈ ਤੇ ਪਾਈਪਰ ਬੁੱਲ ਦੀ ਵੱਛੀ ਹੈਗੀ ਇਹ ਏਬੀਐਸ ਦੀ।
ਠੀਕ ਆ। ਹੂੰ ਫੇਸ ਬੜਾ ਕਮਾਲ ਆ, ਬੋਦੀ ਬਾਦੀ ਬਹੁਤ ਚੰਗੀ ਹੈ। ਓਕੇ, ਪਾਈਪਰ ਦੀ, ਪਾਈਪਰ ਬੁੱਲ ਦੀ ਵੱਛੀ ਆ, ਏ ਬੀ ਐਸ ਦੀ।
ਹਾਂਜੀ ਹਾਂਜੀ, ਹਾਈਟ ਲੈਂਥ ਫੁੱਲ ਆ, ਟੀਕੇ ਦੇ ਕਾਬਲ ਆ ਮੰਨ ਲਾ ਤਿੰਨੇ ਵੱਛੀਆਂ ਵੱਡੀਆਂ, ਛੋਟੀ ਵੱਛੀ ਕੱਲੀ ਲਾਸਟ ਇੱਕ ਜਿਹੜੀ ਮਹੀਨਾ ਕੁ ਭਾਲਦੀ ਆ ਟੀਕਾ ਵਾਸਤੇ।
ਹਾਂ, ਟੀਕੇ ਦੇ ਤਕਰੀਬਨ ਬਾਈ ਇਹ ਕਾਬਲ ਹੀ। ਹੂੰ ਤੋਰਾ ਤਾਰਾ ਚੈੱਕ ਕਰੋ ਵੱਛੀ ਦਾ, ਕਮਾਲ ਆ।
ਬਾਕੀ ਹਾਈਟ weight ਬਹੁਤ ਜ਼ਿਆਦਾ ਚੰਗਾ ਵੱਛੀ ਦਾ, ਪ੍ਰਿੰਟ ਪ੍ਰਿੰਟ ਚੰਗਾ ਹੈਗਾ, ਜਾਨ ਜਾਂਦ ਵੀ ਚੰਗੀ ਆ ਤੇ ਥਣ ਵੀ ਸਾਰਿਆਂ ਦੇ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਡਾਕਟਰ ਪੰਜਵੇਂ ਦਾ ਤਾਂ।
ਹੂੰ ਸਹੀ ਗੱਲ ਆ ਬਾਈ। ਠੀਕ ਆ ਬਾਈ, ਫੇਸ ਬੜਾ ਕਮਾਲ ਦਾ, ਪ੍ਰਿੰਟ ਚੰਗਾ, ਝੋਲੀ ਬਹੁਤ ਚੰਗੀ ਹੈ, ਚੰਗੀ ਆ ਵੱਛੀ, ਸਮੀ ਪਲੀ ਹੈ।
ਰੇਟ ਵੀ ਆਪਣਾ ਜਮਾ ਜੈਨੂਅਲ ਹੈਗਾ, ਉਹ ਮੰਗਣ ਮੰਗਾਉਣ ਵਾਲਾ ਹੈ ਨਹੀਂ ਮੁੱਲ ਤਾਂ, ਚਾਹੇ ਪੈਂਤੀ ਕਰਾ ਲਓ, ਬੱਤੀ ਕਰਾ ਲਓ ਨਾ, ਮੁੱਲ ਜਿਹੜਾ ਦੇਣ ਵਾਲਾ ਰੇਟ ਆਪਣਾ ਉਹੀ ਰੱਖਿਆ ਵਾਗਾ।
ਹਾਂ ਬਾਈ, ਸਹੀ ਗੱਲ ਆ। ਅਰੇ ਹਾਂ,
ਮਾਨਤਾਨ ਹੋਊਗਾ ਜ਼ਰੂਰ ਜਾਇਜ਼ ਆ, ਡਿਲੀਵਰੀ ਆਪਣੇ ਵੱਲੋਂ ਫ੍ਰੀ ਹੋਊਗੀ ਸਾਰੇ ਨਗਾਂ ਦੀ।
ਤੀਹ ਹਜ਼ਾਰ ਰੁਪਿਆ ਪਰ ਪੀਸ ਰੱਖਿਆ, ਕੋਈ ਬੱਤੀ ਨਹੀਂ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ ਮੰਗਿਆ ਬਾਈ ਨੇ, ਹਨਾ?
ਹਾਂਜੀ, ਨਾਗ ਆਪਾਂ ਚਾਰੇ ਇਕੱਠੇ ਦੇਣੇ ਆ ਜੀ। ਤੇ ਥੱਲੇ ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਡਾਕਟਰ ਪੰਜਵੇਂ ਦਾ ਤਾਂ ਫੋਟ ਵਾਲਾ ਤਾਂ।
ਹੂੰ ਠੀਕ ਆ, ਸਹੀ ਗੱਲ ਆ ਬਾਈ, ਝੋਲੀ ਕਮਾਲ ਆ, ਬਲ ਬੁਲ ਚੰਗੇ।
ਪਿੱਠ ਪੁੜੇ ਦੀ ਚੜਾਈ ਤੇ ਜਾਨ ਜਾਂਦ ਪੂਰੀ ਫੁੱਲ ਆ ਉੱਪਰ ਤੋਂ, ਕੱਦ ਕਾਠ ਬਾਕੀ ਬਹੁਤ ਆ ਡਾਕਟਰ, ਟੀਕੇ ਦੇ ਕਾਬਲ ਆ ਜਮਾ ਵੱਛੀ।
ਹੂੰ ਸਹੀ ਗੱਲ ਆ ਬਾਈ। ਹਾਂ, ਕਦ ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਆ, ਸਮੀ ਪਲੀ।
ਬਾਕੀ ਪ੍ਰਿੰਟ ਪ੍ਰਿੰਟ ਚੰਗਾ ਗਾ ਡਾਕਟਰ, ਐ ਮੰਨ ਲਾ ਵੀ ਕੱਲੀ ਵੱਛੀ ਵੇਚਣੀ ਹੋਵੇ ਆਪਾਂ ਬੱਤੀ ਪੈਂਤੀ ਹਜ਼ਾਰ ਦੀ ਵੇਚ ਦਾਂਗੇ ਮੌਜ ਨਾਲ।
ਹੂੰ ਸਹੀ ਗੱਲ ਆ ਬਾਈ,
ਪਰ ਆਪਣਾ ਜਿਹੜਾ ਅੱਗੋਂ ਮੰਨ ਲਓ ਜਿਹੋ ਜਿਹਾ ਰੇਟ ਆਪਾਂ ਨੂੰ ਆਇਆ ਵਾ ਜੈਨੂਅਲ ਜੋ ਇਹ ਜਿਹੇ ਰੇਟ ਨਾਲ ਹੀ ਆਪਾਂ ਦੇਣੀ ਆ ਜੀ,
ਬਹੁਤ ਠੀਕ ਆ ਬਾਈ, ਮੁੱਲ ਜਮਾ ਜਾਇਜ਼, ਕਿਰਾਇਆ ਫ੍ਰੀ ਹੋ ਜਾਣਾ, ਵਿੱਚੋਂ ਮਾਨਤਾਨ ਵੀ ਹੋ ਜਾਣਾ।
ਵਿੱਚੋਂ ਮਾਨਤਾਨ ਹੋਊਗਾ ਜਾਇਜ਼ ਆ ਬਾਈ।
ਓਕੇ ਬਾਈ, ਅੱਗੇ ਭਰਾ ਦੋ ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਬਾੜ ਬਾੜ ਦੇ ਜਿੰਗਰ ਬੁੱਲ ਦੀ ਹੈਗੀ ਡਾਕਟਰ, ਸਾਲ ਕੁ ਦੀ ਵੱਛੀ ਹੈਗੀ।
ਠੀਕ ਹੈ ਜੀ।
ਫੇਸ ਦੀ ਬਿਊਟੀ ਤੇ ਕੁਆਲਿਟੀ ਦੇਖੋ ਵੱਛੀ ਦੀ ਤੁਸੀਂ, ਛੋਟਾ ਛੋਟਾ ਕੰਨ ਹੈਗਾ, ਨਿੱਗਰ ਨੁੱਗਰ ਸਮੀ ਪਲੀ ਬਹੁਤ ਆ ਡਾਕਟਰ, ਚਮਕ ਦਮਕ ਪੂਰੀ ਫੁੱਲ ਆ, ਜਾਨ ਜੰਦ ਪੂਰੀ ਚੰਗੀ ਹੈਗੀ ਤੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਤਾਂ।
ਹੂੰ ਰਾਜੀ ਬਹੁਤ ਹਨਾ। ਹੂੰ ਨਿੱਗਰ, ਸਹੀ ਗੱਲ ਆ, ਬਹੁਤ ਪਿੱਠ ਪੁੜਾ ਕਮਾਲ ਆ। ਓਕੇ ਠੀਕ ਆ ਬਾਈ, ਸਮੀ ਪਲੀ ਬਹੁਤ ਆ, ਟੀਕੇ ਤੇ ਤਕਰੀਬਨ ਕਾਬਲ, ਫੇਸ ਬੜਾ ਪਿਆਰਾ, ਰੰਗ ਰੂਪ ਵੱਖਰਾ ਜਿਹਾ ਬਈ, ਮੰਗ ਚੰਗੀ ਆ ਇਹਦੀ ਤੇ ਮਿਲਦੀ ਬਹੁਤ ਘੱਟ ਆ ਇਹ।
ਹਾਂ, ਬਹੁਤ ਸੋਹਣੀ ਬਿਊਟੀ ਹੈਗੀ ਡਾਕਟਰ ਫੇਸ ਦੀ ਵੱਛੀ ਦੀ, ਬਹੁਤ ਚੰਗਾ ਡਾਕਟਰ ਪ੍ਰਿੰਟ ਦਾ,
ਹੂੰ ਤੋਰਾ ਤਾਰਾ ਚੰਗਾ, ਬਾਕੀ ਚੰਗੇ ਸੀਮਨ ਦੀ ਆ।
ਚੰਗੇ ਸੀਮਨ ਦੀ ਹੈਗੀ, ਵਾੜ ਵੈੜ ਦੀ ਹੈ ਜਿੰਗਰ ਬੋਲ ਦੀ।
ਓਕੇ ਬਾਈ, ਮਾਂ ਦਾ ਦੁੱਧ ਕਿੰਨਾ ਸੱਚ ਬਾਈ?
ਮਾਂ ਦਾ ਦੁੱਧ ਡਾਕਟਰ ਪੈਂਤੀ ਛੱਤੀ ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਜੀ।
ਠੀਕ ਆ
ਆਓ ਮੰਨ ਲਓ ਇੱਕ ਬੱਤੀ ਕਿਲੋ ਵਾਲੀ ਗਾਂ ਦੀ ਵੱਛੀ ਇਹਨਾਂ ਚ, ਤੇ ਆਹ ਪੈਂਤੀ ਛੱਤੀ ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ।
ਠੀਕ ਆ, ਪੈਂਤੀ ਤੋਂ ਛੱਤੀ ਲੀਟਰ ਇਹਨਾਂ ਦੀਆਂ ਮਾਵਾਂ ਦਾ ਰਿਕਾਰਡ ਆ। ਪਿੱਠ ਪੁੜਾ ਚੈੱਕ ਕਰੋ, ਹਾਂ ਝੋਲੀ ਚੈੱਕ ਕਰੋ, ਝੋਲੀ ਬੜੀ ਚੰਗੀ ਆ ਬਈ।
ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਣਾ ਪੰਜਵਾਂ ਦਾ।
ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ, ਪੂਰੀ ਵਿੱਥੀ ਤੇ ਆ। ਠੀਕ ਆ ਬਾਈ।
ਬਾਕੀ ਜਾਣ ਜਾਂਦਾ ਡਾਕਟਰ ਪਲੀਆਂ ਪੁਲੀਆਂ ਬਹੁਤ ਆ ਗਈਆਂ, ਜਮਾਂ ਟੀਕੇ ਦੇ ਕਾਬਲ ਨੇ ਹੈਗੀਆਂ, ਐ ਨਹੀਂ ਹੈਗਾ ਸਮਾਈ ਨਹੀਂ ਭਾਲਦੀਆਂ ਇਹ।
ਹੂੰ ਹਾਂ, ਰਾਜੀ ਬਹੁਤ ਆ, ਪਲੀ ਵੀ ਆ। ਜਾਣ ਜਾਣ ਸਰ ਟੀਕਾ ਲੈ ਲੈਣਾ ਬਈ, ਕੋਈ ਐ ਨਹੀਂ ਹੈਗਾ ਵੀ ਇਹਨਾਂ ਦੀ ਗਰੋਥ ਕਰਨੀ ਪਊ ਜਾਂ ਰਾਜੀ ਕਰਨੀ ਪੈਣਗੀਆਂ ਹਨਾ ਬਈ।
ਹਾਂਜੀ,
ਹੂੰ ਅੱਗੇ ਤਿੰਨ ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਵੀ ਡਾਕਟਰ ਸਾਲ ਕੁ ਦੀ ਉਮਰ ਹੈਗੀ, ਹੈਮਰ ਬੁੱਲ ਦੀ ਵੱਛੀ ਹੈ ਇਹ।
ਸਾ ਸਾਲ ਦੀ ਉਮਰ ਆ, ਕੱਦ ਵਿੱਡ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਬਹੁਤ ਚੰਗਾ।
ਬਾਕੀ ਪਿੱਠ ਪੁੜੇ ਦੀ ਜਿਹੜੀ ਚੜਾਈ ਹੈਗੀ ਪੂਰੀ ਫੁੱਲ ਹੈਗੀ, ਉੱਪਰਲਾ ਜਿਹੜਾ ਸਟਰਕਚਰ ਆ ਪਿੱਠ ਪੁੜੇ ਦੀ ਚੜਾਈ ਬਹੁਤ ਸਾਫ਼ ਹੈਗੀ,
ਹੂੰ ਸਹੀ ਗੱਲ ਆ ਬਈ, ਝੋਲੀ ਬਹੁਤ ਚੰਗੀ ਹੈ ਨਾ।
ਝੋਲੀ ਪੂਰੀ ਸਾਫ਼ ਆ। ਥਣ ਡਾਕਟਰ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ ਤਾਂ।
ਹੂੰ
ਬਾਕੀ ਪਲੀ ਪੁਲੀ ਰੰਗ ਰੂਪ ਵਾਲੀ ਹੈਗੀ ਵੱਛੀ, ਵਜਨਦਾਰ ਹੈਗੀ, ਇਹ ਨਹੀਂ ਹੈਗਾ ਵੀ ਸਮਾਈ ਭਾਲਦੀ ਆ, ਜਾਣ ਸਾਰ ਟੀਕਾ ਲੈ ਜਾਣਾ ਵੱਛੀ ਨੇ।
ਸਹੀ ਗੱਲ ਆ ਬਈ। ਮਾਂ ਦਾ ਹਾਂ ਬਈ, ਜਾਨ ਸਾਰ ਸੀਮਨ ਇਹਨੇ ਵੀ ਲੈ ਲੈਣਾ।
ਬਾਕੀ ਫੇਸ ਦੀ ਦੇਖ ਲਓ ਬਿਊਟੀ ਵੱਛੀ ਦੀ,
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਈ ਬਹੁਤ ਆ, ਬਿਊਟੀ ਪੱਖ ਤੋਂ ਕੋਈ ਘਾਟ ਨਹੀਂ। ਵੱਡੀ ਗੱਲ ਟੀਕੇ ਦੇ ਕਾਬਲ ਆ, ਥਣ ਝੋਲੀ ਚੰਗੀ ਆ ਤੇ ਚਾਰੇ ਥਣ ਨਿਖੜਵੇਂ ਆ ਦੇ। ਸਾਨੂੰ ਨੇੜ ਤੋਂ ਚੈੱਕ ਕਰਵਾਉਂਦੇ, ਝੋਲੀ ਬੜੀ ਕਮਾਲ ਦੀ ਆ ਬਈ, ਕੱਲਾ ਕੱਲਾ ਥਣ ਆ ਬਈ, ਚਾਰੇ ਥਣ ਵਿੱਥੀ ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ ਸਮੀ ਕੋਈ।
ਬਹੁਤ ਚੰਗੀ ਆ ਡਾਕਟਰ, ਪਲੀ ਪੁਲੀ ਵੀ ਆ ਵੱਛੀ, ਟੀਕੇ ਦੇ ਕਾਬਲ ਆ ਤਾਂ ਤਿੰਨੇ।
ਹੂੰ ਮੁੱਲ ਇਹਦਾ ਵੀ ਤੀਹ ਹੀ ਰਹਿਣਾ ਕਹਿਣਾ ਬਈ ਦੜੇ ਦੇ ਵਿੱਚ।
ਮੁੱਲ ਇਹਦਾ ਵੀ ਡਾਕਟਰ ਦੜੇ ਚ ਤਾਂ ਤਿੱਗੂ ਹੀ ਹੈਗਾ, ਆਪਾਂ ਦੇਣੀਆਂ ਚਾਰੇ ਹੀ ਇਕੱਠੀਆਂ ਨਾ, ਦੜੇ ਦਾ ਰੇਟ ਹੀ ਆਪਣਾ ਤੀਹ ਹਜ਼ਾਰ ਰੁਪਏ।
ਠੀਕ ਆ ਬਾਈ, ਓਕੇ ਬਾਈ। ਅੱਗੇ ਚਾਰ ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ ਗਿਆਰਾਂ ਕੁ ਮੰਥ ਏਜ ਹੈਗੀ, ਜਾਣ ਜਾਂਦ ਚ ਸਮੀ ਪਲੀ ਬਹੁਤ ਆ ਬੱਚੀ, ਦੈਂਗੜਿਆ ਕੀ ਪਈ ਆ ਉੱਪਰ ਤੋਂ, ਪਿੱਠ ਪੁੜੇ ਦੀ ਚੜਾਈ ਬੱਚੀ ਦੀ, ਹੱਡਾਂ ਹੁੱਡਾਂ ਦੀ ਬਹੁਤ ਮਜ਼ਬੂਤ ਹੈਗੀ ਬੱਚੀ।
ਠੀਕ ਆ। ਹੂੰ ਸ ਸਹੀ ਗੱਲ ਆ।
ਤੇ ਥੱਲੇ ਝੋਲੀ ਝੂਲੀ ਦੇਖੋ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਪੰਜਵਾਂ।
ਹੂੰ ਝੋਲੀ ਬਹੁਤ ਚੰਗੀ ਹੈ, ਝੋਲੀ ਬਈ ਬੜੀ ਕਮਾਲ ਦੀ ਆ। ਲੈ ਹਾਂ, ਕੱਲਾ ਕੱਲਾ ਥਣ ਤੇ ਪੂਰੀ ਵਿੱਤੀ ਤੇ।
ਚਾਲੀ ਚਾਰ ਸੌ ਬੱਤੀ ਦੀ ਡਾਕਟਰ ਇਹ ਖੁਦ ਹੈਗੀ ਤੇ ਬੱਤੀ ਤੋਂ ਤੇਤੀ ਕਿਲੋ ਮਦਰ ਰਿਕਾਰਡ ਆ।
ਓਕੇ ਠੀਕ ਆ।
ਤੇ ਬਾਕੀ ਜਾਣ ਜਾਂਦ ਸਮੀ ਪਲੀ ਹੈਗੀ ਡਾਕਟਰ, ਇੱਕ ਹੀ ਮਹੀਨਾ ਭਾਲਦੀ ਹੈਗੀ ਬਸ, ਇੱਕ ਮਹੀਨੇ ਤੱਕ ਇਹ ਆਈ ਹੋ ਜਾਣੀ ਇਹਦੀ।
ਹਾਂ, ਇੱਕ ਮਹੀਨੇ ਇੱਕ ਮਹੀਨੇ ਸੇਵਾ ਹੋ ਗਈ ਬਾਈ, ਇਹਨੇ ਸੀਮਨ ਲੈ ਲੈਣਾ।
ਜਾਣ ਜਾਂਦ ਵਾਲੀ ਬੱਚੀ ਹੈਗੀ, ਵਜਨਦਾਰ ਹੈਗੀ।
ਪ੍ਰਿੰਟ ਵਾਈਜ਼ ਪਿੱਠ ਪੁੜਾ, ਝੋਲੀ ਝਾਲੀ, ਬਲ ਬੁਲ ਬਹੁਤ ਚੰਗੇ ਨੇ, ਚੰਗੀ ਆ ਬੱਚੀ, ਪੱਧਰ ਵਾਲਾ, ਖੜਨੀ ਖੁਣ।
ਬੱਚੀ ਦਾ ਖੜਨ ਦਾ ਜਿਹੜਾ ਸਟਰਕਚਰ ਆ ਉਹ ਦੇਖੋ ਤੁਸੀਂ, ਬੱਚੀ ਦੀ ਕੁਆਲਿਟੀ ਹੈ ਜਿਹੜੀ
ਹਾਂ ਬਾਈ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ, ਕੁਆਲਿਟੀ ਬਹੁਤ ਚੰਗੀ ਆ। ਲੈ ਫੇਸ ਫੂਸ ਬੜਾ ਪਿਆਰਾ ਬਾਈ।
ਉੱਪਰ ਤੋਂ ਫਲੈਟ ਹੈਗੀ।
ਹੂੰ ਸਹੀ ਗੱਲ ਆ। ਫੇਸ ਦਿਖਾ ਬਾਈ, ਫੇਸ ਬੜਾ ਪਿਆਰਾ ਬਾਈ ਬੱਚੀ ਦਾ।
ਆਹ ਦੇਖੋ ਡਾਕਟਰ,
ਲੈ ਫੇਸ ਫੂਸ ਚੈੱਕ ਕਰੋ। ਹੂੰ ਠੀਕ ਆ ਬਾਈ। ਤੇ ਮੁੱਲ ਇਹਦਾ ਵੀ ਦੜੇ 'ਚ ਹੀ ਰਹਿਣਾ ਹਨਾ ਬਾਈ?
ਮੋਲ ਡਾਕਟਰ ਇਹਦਾ ਵੀ ਦੜੇ 'ਚ ਹੀ ਰਹਿਣਾ ਹੈਗਾ।
ਠੀਕ ਆ ਬਾਈ, ਮੁੱਲ ਇਹਦਾ ਵੀ ਦੜੇ 'ਚ ਹੀ ਰਹੂਗਾ। ਤੋਰਾ ਤਾਰਾ ਪਿੱਠ ਪੁੜਾ ਬੱਚੀ ਬਹੁਤ ਚੰਗੀ ਆ ਬਾਈ।
ਪੈਠ ਪੂੜੇ ਦੀ ਪੂਰੀ ਫੁੱਲ ਚੌੜੀ ਹੈਗੀ ਡਾਕਟਰ।
ਹੂੰ ਬੱਚੀਆਂ ਬਈ ਚਾਰ ਹੀ ਚੰਗੀਆਂ ਨੇ, ਚਾਰਾਂ ਤੇ ਬਾਈ ਨੇ ਆਫਰ ਰੱਖੀ ਆ, ਕਿਰਾਇਆ ਜਿਹੜਾ ਬਿਲਕੁਲ ਫ੍ਰੀ ਹੋ ਜਾਣਾ ਤੇ ਰੇਟ ਵੀ ਜਿਹੜਾ ਹੈਗਾ ਕੋਈ ਬੱਤੀ ਨਹੀਂ ਪੈਂਤੀ ਨਹੀਂ, ਤੀਹ ਹਜ਼ਾਰ ਰੁਪਈਆ ਪਰ ਪੀਸ ਜਿਹੜਾ ਰਹਿਣਾਗਾ। ਝੋਲੀ ਝਾਲੀ ਵਾਈਜ਼ ਦੇਖ ਬਹੁਤ ਚੰਗੀ ਆ ਬਾਈ।
ਝੋਲੀ ਦੇਖੋ ਡਾਕਟਰ ਬੱਚੀ ਥੱਲੇ ਪਿੱਠ ਪੁੜੇ ਦੀ ਜਿਹੜੀ ਚੜਾਈ ਹੈ ਉੱਪਰ ਤੋਂ ਕੋਈ ਬਾਹਲਾ ਫਰਕ ਨਹੀਂ।
ਹਾਂ ਹੂੰ ਹੂੰ
ਮੰਨ ਲਓ ਚਾਰ ਇੰਚੀ ਆਪਾਂ ਕਹਿ ਦਈਏ, ਚਾਰ ਇੰਚੀ ਦੀ ਵੱਟਾ ਹੋਣਾ, ਤਿੰਨ ਚਾਰ ਇੰਚੀ ਦਾ ਹਾਈਟ ਦਾ।
ਹਾਂ, ਉਹ ਹੀ ਬਈ ਮਹੀਨੇ ਚ ਇਹਨੇ ਸੀਮਨ ਲੈ ਲੈਣਾਗਾ।
ਮਹੀਨੇ ਕਦੇ ਤੱਕ ਇਹਨੇ ਮੰਨ ਲਓ ਟੀਕਾ ਲੈ ਜਾਣਾਗਾ।
ਹੂੰ, ਸਹੀ ਗੱਲ ਆ।
ਬੱਚੀ ਜਾਨ ਜਾਂਦ ਵਾਲੀ ਸਮੀ ਪਲੀ ਬਹੁਤ ਹੈਗਾ, ਚੰਗਾ ਲੈਗ ਸਕੋਰ ਵੀ ਚੰਗਾ ਤੇ ਥੱਲੇ ਝੋਲੀ ਵੀ ਚੰਗੀ ਹੈ, ਝੋਲੀ ਦਾ ਤਾਂ ਅੰਤ ਕੋਈ ਨਹੀਂ ਬੱਚੀ ਥੱਲੇ।
ਸਮੀ ਪਲੀ ਬਹੁਤ ਆ। ਹੂੰ, ਝੋਲੀ ਕਮਾਲ, ਅੰਤ ਹੀ ਕੋਈ ਨਹੀਂ, ਸਹੀ ਗੱਲ ਆ। ਫੇਸ ਫੂਸ ਰੰਗ ਵਾਈਜ਼ ਪੂਰਾ ਚੰਗਾ ਗਾ।
ਬਾਕੀ ਆ ਤਿੰਨੇ ਬੱਚੀਆਂ ਡਾਕਟਰ ਜਮਾ ਟੀਕੇ ਤੇ ਤਿਆਰ ਆ, ਇਹਨਾਂ ਦੇ ਚਾਹੇ ਜਿਵੇਂ ਕਹਿੰਦਾ ਅਗਲਾ ਪੰਜਾਂ ਸੱਤਾਂ ਦਿਨਾਂ ਚ ਇਕੱਠਿਆਂ ਦੇ ਟੀਕੇ ਦੇ ਦੇ ਹਨਾ।
ਸਹੀ ਗੱਲ ਆ ਬਾਈ।
ਇਹ ਤਾਂ ਇੱਕੋ ਹੀ ਨਹੀਂ ਆ, ਕੱਦ ਕਾਠੀ ਦੀਆਂ ਵੀ ਤੇ ਜਾਨ ਜਾਂਦ ਵਾਲੀਆਂ ਬੱਚੀਆਂ ਸਾਰੀਆਂ ਹੀ ਚੰਗੀਆਂ ਚੰਗੀਆਂ, ਚਾਰੇ ਬੱਚੀਆਂ ਚੰਗੀਆਂ ਸਮੀਆਂ ਪਲੀਆਂ ਹੋਈਆਂ।
ਹੂੰ ਹੂੰ, ਠੀਕ ਆ।
ਜੇ ਕੋਈ ਆਪਣੇ ਤੋਂ ਆਨਲਾਈਨ ਲਊਗਾ ਡਾਕਟਰ ਤਾਂ ਆਪਾਂ ਹਾਫ ਪੇਮੈਂਟ ਆਪਾਂ ਪਹਿਲਾਂ ਲਵਾਂਗੇ ਤੇ ਡਿਲੀਵਰੀ ਆਪਣੇ ਵੱਲੋਂ ਫ੍ਰੀ ਹੈਗੀ, ਉਹ ਚਾਹੇ ਆਪਣੇ ਤੋਂ ਸੌ ਕਿਲੋਮੀਟਰ ਹੋਵੇ ਚਾਹੇ ਦੋ ਸੌ ਕਿਲੋਮੀਟਰ ਦਾ ਚੱਕਰ ਕੋਈ ਨਹੀਂ।
ਹਾਂ, ਠੀਕ ਹੈ, ਠੀਕ ਆ। ਹੂੰ, ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ ਤੇ ਧੰਨਵਾਦ ਵੀਰੇ।